ਇਹ ਅਸਲ ਤਾਂ ਸਿਆਲ 'ਚ ਹੀ ਬਣਦਾ ਹੈ। ਹੁਣ ਘੁੱਟਿਆ ਤਾਂ ਬਹੁਤ ਵਧੀਆ ਤੇਰਾ ਸਾਗ। ਲੂਣ ਮਿਰਚ ਦੇਖਦੇ ਆਪਾਂ ਚੈੱਕ ਕਰਕੇ। ਗਰਮੀ 'ਚ ਲਿਆ ਪੰਗਾ ਐਤਕੀ, ਖਰੀ ਸੀ ਸਰੋਂ।
ਸਰੋਂ, ਪਾਲਕ।
ਪਾਲਕ, ਸਰੋਂ। ਬਹੁਤ ਵਧੀਆ ਬਣਿਆ।
ਸੱਚੀ?
ਬਹੁਤ ਵਧੀਆ ਬਣਿਆ। ਲੂਣ ਮਿਰਚ ਆਪੋ ਆਪਣਾ ਵੱਧ ਘੱਟ ਪਾ ਲੂਗਾ, ਜਿਹਨੂੰ ਘੱਟ ਵੱਧ ਹੋਵੇ।
ਨਾ, ਘੱਟ ਹੈਗਾ।
ਘੁੱਟਿਆ ਹੀ ਬਾਹਲਾ ਵਧੀਆ ਹੈ। ਇਹ ਤਾਂ ਸਿਆਲ ਨਾਲ ਹੀ ਬਾਹਲਾ ਵਧੀਆ ਘੁੱਟ ਗਿਆ। ਮਿਰਚ ਤਾਂ ਠੀਕ ਹੈ, ਲੂਣ ਵੀ ਠੀਕ ਹੈ। ਨਾ ਸੈੱਟ ਹੈ ਜਮਾ ਦੇ। ਲੈ ਛਕੋ ਕਰੋ ਸਿਆਲ ਚ।
ਖਾ ਕੇ ਦਿਖਾ, ਬਣਾਇਆ।
ਲੈ ਤੂੰ ਦੇਖ ਲਾ।
ਨਾ, ਮੈਂ ਤਾਂ ਕੀ ਦੇਖਣਾ, ਤੁਸੀਂ ਦੇਖ ਲਓ।
ਤੂੰ ਨਹੀਂ ਚੈੱਕ ਕਰ। ਦੇਖੋ ਕਿੰਨਾ ਵਧੀਆ ਬਣਿਆ। ਸਿਆਲ ਨੂੰ ਵਧੀਆ ਬਣ ਗਿਆ ਘੁੱਟ ਕੇ, ਆ ਦੇਖੋ। ਦੇ ਹੈ ਤਾਂ ਇਹ ਵਧੀਆ ਚੀਜ਼, ਪਰ ਮਿਲਦੀ ਨਹੀਂ ਅੱਜ ਕੱਲ੍ਹ ਸਰੋਂ ਸਰੋਂ ਦੀ। ਚਲੋ, ਆਹ ਪੈਂਦਾ ਉੱਤੇ ਡਿੱਗ ਪਿਆ।
ਸੰਦੀਪ, ਤੂੰ ਦੇਖ।
ਉਧਰ ਆਪਾਂ ਕਰਦੇ ਹਾਂ ਇੱਕ ਦੇਸੀ ਚੀਜ਼ ਤਿਆਰ ਆ ਉਹਦੀ, ਲੀਵਰ ਟੌਨਿਕ। ਲੀਵਰ ਟੌਨਿਕ ਦਵਾਈ। ਆਹ ਦੇ ਆ ਚੁਕੰਦਰ, ਚੁਕੰਦਰ, ਨਿੰਬੂ, ਖੀਰਾ, ਪੁਦੀਨਾ, ਇਹ ਚੀਜ਼ਾਂ ਚੀਰ ਕੇ। ਹੈਲੋ, ਉਰੇ ਆਈਂ ਮਾੜਾ ਜਿਹਾ, ਮੈਂ ਚੀਰ ਦਿਆਂ। ਹੈਲੋ, ਆ ਮੈਂ ਚੀਰ ਦਿਆਂ, ਚੁਕੰਦਰ ਜਿਹਾ ਰਹੇਗਾ ਥੋੜਾ ਜਿਹਾ। ਆਹ ਦੇਖੋ, ਇਹ ਬਹੁਤ ਵਧੀਆ ਚੀਜ਼ ਹੈ ਲੀਵਰ ਖਾਤਰ, ਦੱਸ ਦਿੰਦੀ ਹੈ ਲੀਵਰ ਨੂੰ ਤਾਂ ਇਹ। ਤੜਕੇ ਇਹਨੂੰ ਘੋਲ ਦਿੰਦੇ ਆਥਣੇ ਪਾਣੀ 'ਚ ਤੇ ਤੜਕੇ ਇਹਨੂੰ ਇਹੀ ਪਾਣੀ ਪੀਵਾਂਗੇ ਆਪਣੇ। ਆ ਬਣਾ।
ਖੜ ਜਾ, ਮੇਰਾ ਹੱਥ ਮੂਹਰੇ ਆ ਗਿਆ ਸੀ।
ਮੇਰਾ ਬਣਾ ਦੇ। ਦੇਖੋ, ਇਹ ਦੇਸੀ ਚੀਜ਼ਾਂ ਗਰਮੀ ਖਾਤਰ ਬਹੁਤ ਵਧੀਆ ਚੀਜ਼ ਹੈ। ਤਾਂ ਐਂ ਲੱਗਦਾ ਕਾਲਜੇ ਤੇ ਜਿਵੇਂ ਬਰਫ਼ ਧਰਤੀ ਹੁੰਦੀ ਹੈ। ਸਾਰਾ ਦਿਨ ਵਧੀਆ ਰਹੂ, ਸਾਰਾ ਠੰਡਾ ਠੰਡਾ, ਨਾ ਗਰਮੀ ਲੱਗੇ। ਇਹ ਆਪਾਂ ਰੋਜ਼ ਬਣਾਉਣੇ ਆ ਇਹਨੂੰ। ਨਿੰਬੂ ਵੀ ਕੱਟਾਂਗੇ ਬਰੀਕ, ਇਸ ਤਰ੍ਹਾਂ ਹੀ ਕੱਟਣਾ ਇਹ ਬਰੀਕ ਬਰੀਕ। ਖੀਰਾ ਵੀ ਵਿੱਚ ਵਧੀਆ ਪਾਵਾਂਗੇ, ਪੁਦੀਨਾ, ਤਿੰਨ ਚਾਰ ਚੀਜ਼ਾਂ ਇਕੱਠੀਆਂ ਕਰਕੇ ਭਿਉਂ ਕੇ ਰੱਖ ਦਿੰਦੇ ਆ ਇਹਨੂੰ। ਕੰਚ ਦੇ ਬਰਤਨ 'ਚ ਭਿਉਂਤਾ ਜਾਵੇ ਤਾਂ ਬਾਹਲਾ ਵਧੀਆ। ਇੱਧਰ ਤਾਂ ਅੱਜ ਚਾਰ ਕਰ। ਤੇ ਜੇ ਕਿਤੇ ਜਾਂ ਤੌੜੇ 'ਚ, ਮਿੱਟੀ ਦੇ ਭਾਂਡੇ 'ਚ ਜਾਂ ਵਰਤਮਾਨ ਜਾਂ ਹੁੰਦਾ ਇੱਕ ਉਹ ਚੀਨੀ ਜਿਹਦਾ, ਉਹ ਹੈ ਨਹੀਂ ਆਪਣੇ ਕੋਲੇ। ਜਾਂ ਇਹਨੂੰ ਪਾਵੇ ਤੌੜੇ 'ਚ ਜਾਂ ਜੇ ਕੰਚ 'ਚ ਭਿਉਂਤਾ ਜਾਵੇ ਤਾਂ ਬਾਹਲਾ ਵਧੀਆ। 3, 3.5 ਲੀਟਰ ਪਾਣੀ ਪਾ ਦਿੰਦਾ ਮੈਂ। ਵਧੀਆ ਤੜਕੇ ਨੂੰ ਲਾਲ ਲਾਲ ਸਾਰਾ ਜੂਸ ਨਿਕਲ ਆਉਂਦਾ ਆਪੀ। ਕੋਈ ਇਹਨੂੰ ਆਪਾਂ ਉਹ ਨਹੀਂ ਕਰਨਾ, ਗ੍ਰਾਈਂਡ ਨਹੀਂ ਕਰਨਾ, ਕੁਛ ਨਹੀਂ ਕਰਨਾ, ਸਾਰਾ ਵਧੀਆ ਹੋ ਜੂ। ਠੀਕ ਆ, ਚਲੋ ਠੀਕ ਹੈ ਜੀ। ਬਾਕੀ ਕਰਕੇ ਦੇਖਿਓ ਇਹਦਾ ਐਕਸਪੈਰੀਮੈਂਟ ਜੇ ਕਿਸੇ ਨੇ ਕਰਨਾ।
ਅੱਜ ਇਹ ਚ ਪਾਣੀ ਬਾਹਲਾ ਲੱਗਦਾ ਤਾਂ।
ਇਹ ਵਧੀਆ ਹੈਗਾ ਚੁਕੰਦਰ ਜਿਹਾ ਇਹ।
ਤਾਂ ਜੀ ਤੁਸੀਂ ਕਹਿੰਦੇ ਕੜੱਤਣ ਆ ਪਾਣੀ।
ਮਾੜੀ ਮਾੜੀ ਕੜੱਤਣ, ਕੱਲ ਪਹਿਲਾਂ ਤਾਂ ਮਠਿਆਸ ਜਿਹੀ ਚ ਹੁੰਦਾ ਸੀ, ਹੁਣ ਇਹ ਕੜੱਤਣ ਜਿਹੀ ਚ ਹੋ ਗਿਆ ਸੀ।
ਕੋਈ।
ਦੇਖੋ, ਚਾਰ ਚੁਫੇਰੇ ਬੈਠਾ ਆਪਣਾ ਰਾਖਾ। ਉਰੇ ਆ ਓਏ, ਤੂੰ ਕੀ ਕਰਦਾ ਬੈਠਾ ਇੱਥੇ?
ਲਓ ਚੀਜ਼ੀ।
ਉਰੇ ਆ, ਲੈ ਚੀਜ਼ੀ ਖਾ ਲਾ। ਆ ਦੇਖੀ, ਹਰ ਇੱਕ ਚੀਜ਼ ਖਾਂਦੀ ਆ ਇਹ।
ਖਾਣਾ ਚੁਕੰਦਰ?
ਖਾ ਲੈ, ਖਾ ਲੈ ਪੁੱਤ, ਖਾ ਲੈ, ਖਾ ਲੈ, ਖਾ ਲੈ, ਖਾ ਲੈ।
ਇਹ ਤਾਂ ਹੀ ਖਾਂਦਾ ਨਹੀਂ।
ਖਾ ਗਿਆ ਜਾਂਦਾ ਇਹ, ਖਾ ਗਿਆ।
ਨਾ, ਇਹ ਰੰਗ ਦੇਖ ਕੇ ਹੀ ਛੱਡ ਜਾਂਦਾ ਬਹੁਤ।
ਛੱਡ ਗਿਆ। ਇਹ ਤਾਂ ਉਹ ਹੈ। ਚਲੋ ਠੀਕ ਹੈ ਬਾਈ, ਓਕੇ।